Keratin ਦੇ ਨਾਲ ਤੁਹਾਡੀ ਕਿਡਨੀ ਇਨਫੈਕਟਡ ਹੋ ਸਕਦੀ ਹੈ।
ਇੱਕ ਕੁੜੀ ਸੀ, ਉਹਨੇ ਜਿੰਨੀ ਵਾਰ ਵੀ ਆਪਣੀ ਹੇਅਰ ਸਟ੍ਰੇਟਨਿੰਗ ਕਰਾਈ ਹੈ, ਹਰ ਵਾਰੀ ਉਹਨੂੰ ਉਸ ਤੋਂ ਬਾਅਦ ਵੋਮਿਟਿੰਗ, ਲੂਜ਼ ਮੋਸ਼ਨਸ ਹੋ ਰਿਹਾ ਸੀ ਤੇ ਉਹਦਾ ਕ੍ਰੈਟਿਨਿਨ ਵਧ ਰਿਹਾ ਸੀ। ਕਿ ਜੋ ਕਰੀਮ ਯੂਜ਼ ਕਰ ਰਹੀ ਸੀ, ਉਸ 'ਚ ਗਲਾਈਕੋਲਿਕ ਐਸਿਡ ਦਾ ਬਹੁਤ ਜ਼ਿਆਦਾ ਕੰਟੈਂਟ ਸੀ ਤੇ ਫਿਰ ਉਹਨਾਂ ਨੇ ਉਹ ਸੇਮ ਕਰੀਮ ਜੋ ਐਕਸਪੈਰੀਮੈਂਟਲ ਮਾਊਸ ਹੁੰਦੇ ਨੇ ਉਸ 'ਤੇ ਲਗਾ ਕੇ ਵੇਖੀ ਤੇ ਬਾਅਦ 'ਚ ਉਹਨਾਂ ਨੇ ਵੇਖਿਆ ਤੇ ਮਾਊਸ ਦੇ ਬਲੱਡ ਵਿੱਚ ਵੀ ਕੈਲਸ਼ੀਅਮ ਆਕਸਲੇਟ ਨਾਮ ਦਾ ਇੱਕ ਪਦਾਰਥ ਹੁੰਦਾ, ਉਹ ਵਧਿਆ ਪਾਇਆ ਗਿਆ ਸੀ, ਜਿਸ ਕਰਕੇ ਕਿਡਨੀਜ਼ ਅਫੈਕਟ ਹੋ ਰਹੀ। ਬਾਲਾਂ ਨਾਲ ਕੁਝ ਵੀ ਅਬਜ਼ੌਰਬ ਨਹੀਂ ਹੁੰਦਾ। ਇੱਕ ਤਾਂ ਜੋ ਆਪਾਂ ਕਰੀਮ ਲਗਾ ਕੇ ਜੋ ਸਟੀਮਰ ਵਗੈਰਾ ਯੂਜ਼ ਹੁੰਦਾ ਹੈ, ਉਸ ਕਰਕੇ ਕੀ ਹੈ, ਉਹ ਐਸਿਡ ਦੇ ਫਿਊਮਸ ਬਣਦੇ ਨੇ, ਤਾਂ ਉਹ ਆਪਾਂ ਨੱਕ ਰਾਹੀਂ ਇਨਹੇਲ ਕਰ ਲੈਂਦੇ ਹਾਂ, ਜੋ ਬਲੱਡ 'ਚ ਚਲੇ ਜਾਂਦੇ।
ਬਹੁਤ ਸਾਰੀਆਂ ਕੁੜੀਆਂ ਅਕਸਰ ਹੇਅਰ ਸਟ੍ਰੇਟਨਿੰਗ ਦੇ ਲਈ ਸਮੂਥਨਿੰਗ ਜਾਂ ਫਿਰ Keratin ਕਰਵਾਉਂਦੀਆਂ ਨੇ, ਪਰ Keratin ਦੇ ਨਾਲ ਤੁਹਾਡੀ ਕਿਡਨੀ ਇਨਫੈਕਟਡ ਹੋ ਸਕਦੀ ਹੈ, ਕਿਡਨੀ ਤੇ ਇਫੈਕਟ ਪੈ ਸਕਦਾ ਹੈ। ਇੱਕ ਸਟੱਡੀ ਸਾਹਮਣੇ ਆਈ ਹੈ ਦਾ New England Journal of Medicine, ਜਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ Keratin ਦੇ ਨਾਲ ਕਿਡਨੀ ਤੇ ਇਫੈਕਟ ਪੈ ਸਕਦਾ ਹੈ, ਕਿਡਨੀ ਫੇਲ ਹੋ ਸਕਦੀ ਹੈ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੋਹਾਲੀ ਦੇ ਛੇ ਫੇਜ਼ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੀਜੀਆਈ ਤੋਂ ਆਏ ਕਿਡਨੀ ਦੇ ਸਪੈਸ਼ਲਿਸਟ ਡਾਕਟਰ ਅੰਕੁਰ ਚੌਧਰੀ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਾਂਗੇ। ਉਹਨਾਂ ਤੋਂ ਪੁੱਛਾਂਗੇ ਕਿ ਕਿਵੇਂ Keratin ਹੈਲਥ ਤੇ ਇਫੈਕਟ ਪਾਉਂਦੀ ਹੈ। ਤਾਂ ਸਭ ਤੋਂ ਪਹਿਲਾਂ ਡਾਕਟਰ ਅੰਕੁਰ ਚੌਧਰੀ ਜੀ, ਤੁਹਾਡਾ ਸਵਾਗਤ ਹੈ।
ਇਹ ਰੀਸੈਂਟ ਆਰਟੀਕਲ ਪਬਲਿਸ਼ ਹੋਇਆ ਸੀ ਹੁਣੇ ਮਾਰਚ 'ਚ, ਤੋ ਇਹਦੇ 'ਚ ਉਹਨਾਂ ਦੇਖਿਆ ਕਿ ਇੱਕ ਕੁੜੀ ਸੀ, ਉਹਨੇ ਜਿੰਨੀ ਵਾਰ ਵੀ ਆਪਣੀ ਹੇਅਰ ਸਟ੍ਰੇਟਨਿੰਗ ਕਰਾਈ ਹੈ, ਹਰ ਵਾਰੀ ਉਹਨੂੰ ਉਸ ਤੋਂ ਬਾਅਦ ਵੋਮਿਟਿੰਗ, ਲੂਜ਼ ਮੋਸ਼ਨਸ ਹੋ ਰਿਹਾ ਸੀ ਤੇ ਉਹਦਾ ਕ੍ਰੈਟਿਨਿਨ ਵਧ ਰਿਹਾ ਸੀ। ਜਦੋਂ ਉਹਨਾਂ ਨੇ ਸਟੱਡੀ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜੋ ਕਰੀਮ ਯੂਜ਼ ਕਰ ਰਹੀ ਸੀ, ਉਸ 'ਚ ਗਲਾਈਕੋਲਿਕ ਐਸਿਡ ਦਾ ਬਹੁਤ ਜ਼ਿਆਦਾ ਕੰਟੈਂਟ ਸੀ ਤੇ ਫਿਰ ਉਹਨਾਂ ਨੇ ਉਹ ਸੇਮ ਕਰੀਮ ਜੋ ਐਕਸਪੈਰੀਮੈਂਟਲ ਮਾਊਸ ਹੁੰਦੇ ਨੇ ਉਸ 'ਤੇ ਲਗਾ ਕੇ ਵੇਖੀ ਤੇ ਬਾਅਦ 'ਚ ਉਹਨਾਂ ਨੇ ਵੇਖਿਆ ਤੇ ਮਾਊਸ ਦੇ ਬਲੱਡ ਵਿੱਚ ਵੀ ਕੈਲਸ਼ੀਅਮ ਆਕਸਲੇਟ ਨਾਮ ਦਾ ਇੱਕ ਪਦਾਰਥ ਹੁੰਦਾ, ਉਹ ਵਧਿਆ ਪਾਇਆ ਗਿਆ ਸੀ, ਜਿਸ ਕਰਕੇ ਕਿਡਨੀਜ਼ ਅਫੈਕਟ ਹੋ ਰਹੀ ਸੀ।
ਠੀਕ ਹੈ, ਤੇ ਸਰਲ ਭਾਸ਼ਾ ਦੇ ਵਿੱਚ ਜਾਂ ਸੌਖੇ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਕਿ Keratin ਅਸੀਂ ਕਰਵਾਉਂਦੇ ਹਾਂ, ਬਾਲਾਂ ਤੇ ਸਾਡੀ ਕਰੀਮਾਂ ਲੱਗਦੀਆਂ, ਤੇ ਉਹ ਕਰੀਮ ਸਾਡੀ ਮਤਲਬ ਸਕਿਨ ਦੇ ਵਿੱਚ ਕਿੱਦਾਂ ਜਾਂਦੀ ਹੈ, ਉਹ ਕਿਡਨੀ ਤੱਕ ਕਿਵੇਂ ਪਹੁੰਚਦੀ ਹੈ?
ਦੇਖੋ, ਐਵੇਂ ਹੈ ਕਿ ਡਾਇਰੈਕਟਲੀ ਬਾਲਾਂ ਨਾਲ ਕੁਝ ਵੀ ਅਬਜ਼ੌਰਬ ਨਹੀਂ ਹੁੰਦਾ। ਇੱਕ ਤਾਂ ਜੋ ਆਪਾਂ ਕਰੀਮ ਲਗਾ ਕੇ ਜੋ ਸਟੀਮਰ ਵਗੈਰਾ ਯੂਜ਼ ਹੁੰਦਾ ਹੈ, ਉਸ ਕਰਕੇ ਕੀ ਹੈ, ਉਹ ਐਸਿਡ ਦੇ ਫਿਊਮਸ ਬਣਦੇ ਨੇ, ਤਾਂ ਉਹ ਆਪਾਂ ਨੱਕ ਰਾਹੀਂ ਇਨਹੇਲ ਕਰ ਲੈਂਦੇ ਹਾਂ, ਜੋ ਬਲੱਡ 'ਚ ਚਲੇ ਜਾਂਦੇ। ਦੂਜਾ ਇਹ ਜੇ ਮਤਲਬ ਉਹ ਕਰੀਮ ਡਾਇਰੈਕਟਲੀ ਸਕਿਨ ਦੇ ਟੱਚ ਵਿੱਚ ਆ ਜਾਂਦੀ ਹੈ, ਤਾਂ ਵਾਇਆ ਸਕਿਨ ਉਹ ਡਾਇਰੈਕਟਲੀ ਬਲੱਡ 'ਚ ਪਹੁੰਚ ਜਾਂਦੇ ਨੇ ਤੇ ਬਲੱਡ ਦੇ ਥਰੂ ਉਹ ਕਿਡਨੀ ਨੂੰ ਅਫੈਕਟ ਕਰਦੀ ਹੈ।
ਠੀਕ ਹੈ, ਤੇ ਇਸ ਤੋਂ ਇਲਾਵਾ ਇਹ ਜੋ ਐਸਿਡ ਆ ਜਾਂ ਫਿਰ Keratin ਦੇ ਨਾਲ ਜੋ Damage ਹੋ ਰਿਹਾ ਕਿਡਨੀ ਤੇ, ਇਹ ਕੋਈ ਪਾਰਟਿਕੂਲਰ ਏਜ ਆ ਜਿਹਨੂੰ ਇਨਫੈਕਟ ਕਰ ਰਿਹਾ, ਪਾਰਟਿਕੂਲਰ ਏਜ ਨੂੰ, ਜਾਂ ਫਿਰ ਪਾਰਟਿਕੂਲਰ ਕੋਈ ਡਾਇਬੈਟਿਕ ਆ ਜਾਂ ਕੋਈ ਹੈਲਥ ਇਸ਼ੂਜ਼ ਜਿਨ੍ਹਾਂ ਨੂੰ ਹੈਗੇ ਉਹਨਾਂ ਨੂੰ ਇਫੈਕਟ ਕਰ ਰਿਹਾ, ਕਿ ਹਰ ਕਿਸੇ ਨੂੰ ਇਹ ਇਫੈਕਟ ਕਰ ਸਕਦਾ ਹੈ?
ਜੋ ਉਹਨਾਂ ਨੇ ਸਟੱਡੀ 'ਚ ਦੱਸਿਆ ਸੀ, ਉਹ ਤਾਂ young patient C, but otherwise ਸਾਡੇ ਕੋਲ ਮਤਲਬ ਇਹੋ ਜਿਹਾ ਡੇਟਾ ਨਹੀਂ ਹੈ ਜੋ ਕਿਸੇ ਇੱਕ ਪਾਰਟਿਕੂਲਰ ਏਜ ਗਰੁੱਪ ਨੂੰ ਅਫੈਕਟ ਕਰ ਰਿਹਾ ਸੀ। ਆਬਵੀਅਸਲੀ ਜਿਨ੍ਹਾਂ ਨੂੰ ਕਿਡਨੀ ਦੀ ਬਿਮਾਰੀ ਪਹਿਲੇ ਤੋਂ ਹੈ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਹੈ।
ਠੀਕ ਹੈ, ਤੇ ਡਾਕਟਰ ਸਾਹਿਬ, ਇਸ ਤੋਂ ਇਲਾਵਾ ਇੱਕ ਕਾਸਮੈਟਿਕ ਦਾ ਬਹੁਤ ਵੱਡਾ ਬਾਜ਼ਾਰ ਹੈ, ਲੇਡੀਜ਼ ਬਹੁਤ ਸਾਰੇ ਪ੍ਰੋਡਕਟ ਯੂਜ਼ ਕਰਦੇ ਨੇ ਕਾਸਮੈਟਿਕ ਦੇ, ਤੇ ਕੋਈ ਮਤਲਬ ਕਿ ਨੇਲ ਪੋਲਿਸ਼ ਹੋ ਗਈ, ਇਸ ਤੋਂ ਇਲਾਵਾ ਬਹੁਤ ਸਾਰੇ ਪ੍ਰੋਡਕਟ ਹੁੰਦੇ ਆ, ਕਿ ਬਾਕੀ ਸਾਰੇ ਪ੍ਰੋਡਕਟ ਦੇ ਵਿੱਚ ਵੀ ਇੱਦਾਂ ਦਾ ਕੋਈ ਐਸਿਡ ਹੁੰਦਾ ਹੈ ਜਾਂ ਕੋਈ ਚੀਜ਼ ਹੁੰਦੀ ਹੈ ਜਿਹੜੀ ਲੋਕਾਂ ਨੂੰ ਹਾਰਮ ਕਰ ਸਕਦੀ ਹੈ?
ਦੇਖੋ, ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ ਫੇਅਰਨੈਸ ਕਰੀਮਸ ਦਾ। ਤਾਂ ਫੇਅਰਨੈਸ ਕਰੀਮਸ 'ਚ ਕੀ ਪਾਇਆ ਗਿਆ ਹੈ ਕਿ ਬਹੁਤ ਜ਼ਿਆਦਾ ਹੈਵੀ ਮੈਟਲਸ ਪਾਏ ਗਏ ਨੇ, ਤਾਂ ਉਹ ਵੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਕਿਡਨੀ ਨੂੰ ਅਫੈਕਟ ਕਰ ਸਕਦੀ ਹੈ, ਜਿਸ ਕਰਕੇ ਕਿਡਨੀ 'ਚੋਂ ਪ੍ਰੋਟੀਨ ਲੀਕ ਹੋਣ ਦੀ ਸਮੱਸਿਆ ਹੋ ਸਕਦੀ ਹੈ, ਕ੍ਰੈਟਿਨਿਨ ਵਧਣ ਦੀ ਸਮੱਸਿਆ ਹੋ ਸਕਦੀ ਹੈ ਤੇ ਹੋਰ ਬਥੇਰੇ ਕਾਰਨ ਹੋ ਸਕਦੇ ਨੇ।
ਠੀਕ ਹੈ। ਜੋ ਸਟੱਡੀ ਸਾਹਮਣੇ ਆਈ ਹੈ, ਉਸ ਦੇ ਵਿੱਚ ਇੱਕ ਐਸਿਡ ਦਾ ਨਾਂ ਆ ਰਿਹਾ ਕਿ ਇਹ ਵਾਲਾ ਐਸਿਡ ਆ, ਇਹਦੇ ਨਾਲ ਆ ਹਾਰਮ ਹੁੰਦਾ ਕਿਡਨੀ ਤੇ, ਆ ਇਫੈਕਟ ਕਰਦਾ। ਉਹ ਐਸਿਡ ਕੀ ਆ, ਕਿਵੇਂ ਉਹ ਹਾਰਮ ਕਰਦਾ ਹੈ, ਕਿਵੇਂ ਉਹ ਸਕਿਨ ਤੱਕ ਪਹੁੰਚ, ਮਤਲਬ ਸਕਿਨ ਦੇ ਰਾਹੀਂ ਸਾਡੀ ਕਿਡਨੀ ਤੱਕ ਪਹੁੰਚਦਾ, ਉਸ ਬਾਰੇ ਸਾਨੂੰ ਜ਼ਿਆਦਾ ਜਾਣਕਾਰੀ ਦਿਓ।
ਜੋ ਐਸਿਡ ਇਹਨਾਂ ਨੇ ਪਾਇਆ ਸੀ, ਉਹ ਹੈ ਗਲਾਈਕੋਲਿਕ ਐਸਿਡ। ਉਹ ਕਿਡਨੀ 'ਚ ਜਾ ਕੇ ਤਰ੍ਹਾਂ ਤਰ੍ਹਾਂ ਦੇ ਡੈਰੀਵੇਟਿਵਸ ਬਣਾਉਂਦਾ ਹੈ, ਤਾਂ ਉਸ ਕਰਕੇ ਕੀ ਹੈ, ਕਿਡਨੀ ਆਪਣੇ ਬਲੱਡ 'ਚ ਆਕਜ਼ਲੇਟ ਦੀ ਮਾਤਰਾ ਵੱਧ ਜਾਂਦੀ ਹੈ, ਜੋ ਅੱਗੇ ਕੈਲਸ਼ੀਅਮ ਨਾਲ ਰਿਐਕਟ ਕਰਕੇ ਕੈਲਸ਼ੀਅਮ ਆਕਜ਼ਲੇਟ ਬਣਾਉਂਦਾ ਹੈ, ਜੋ ਕਿ ਸਟੋਨ ਫਾਰਮੇਸ਼ਨ, ਪੱਥਰੀ ਦੀ ਸ਼ਿਕਾਇਤ ਵਧਾਉਂਦਾ ਹੈ।
ਹੂੰ ਠੀਕ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਕਿ ਇਸ ਇਹ ਤਾਂ ਹੋ ਗਿਆ ਹਾਰਮਫੁਲ ਇਫੈਕਟ ਹੈ, ਇਸ ਤੋਂ ਅਸੀਂ ਬਚ ਕਿੱਦਾਂ ਸਕਦੇ, ਕਿਵੇਂ ਆਪਣੇ ਆਪ ਨੂੰ ਕਿਉਰ ਕਰ ਸਕਦੇ ਹਾਂ?
ਬਿਲਕੁਲ ਸਿੰਪਲ ਜਿਹੀ ਗੱਲ ਹੈ, ਤੁਸੀਂ ਵਾਲ ਨਾ ਸਟ੍ਰੇਟ ਕਰੋ। ਮਜ਼ਾਕ ਦੀ ਗੱਲ ਅਲੱਗ ਗੱਲ ਹੈ, ਆਪਾਂ ਲੋਕਾਂ ਨੂੰ ਡਰਾ ਨਹੀਂ ਰਹੇ, ਆਪਾਂ ਸਿਰਫ ਸਮਝਾ ਰਹੇ ਹਾਂ ਕਿ ਕਿਸ ਕਿਸ ਚੀਜ਼ਾਂ ਨਾਲ ਤੁਸੀਂ ਥੋੜ੍ਹਾ ਜਿਹਾ ਪ੍ਰੀਕੌਸ਼ਨ ਲੈ ਕੇ ਰੱਖਣਾ ਹੈ। ਦੇਖੋ, ਇਹ ਤਾਂ ਆਈਸੋਲੇਟਿਡ ਕੇਸ ਹੋ ਗਿਆ, ਲੇਕਿਨ ਆਪਾਂ ਇੰਨਾ ਧਿਆਨ ਰੱਖੀਏ ਕਿ ਆਪਾਂ ਜੋ ਵੀ ਪਦਾਰਥ ਹੈ, ਚਾਹੇ ਉਹ ਸਕਿਨ ਕਰੀਮ ਲਗਾਉਣ ਵਾਸਤੇ ਹੋਵੇ ਜਾਂ ਕੋਈ ਹੋਰ ਆਪਾਂ ਹੈਲਦੀ ਸਪਲੀਮੈਂਟ ਜਾਂ ਕੁਛ ਵੀ ਲੈਂਦੇ ਹਾਂ, ਤਾਂ ਆਪਾਂ ਮੇਕ ਸ਼ੋਰ ਕਰੀਏ ਕਿ ਆਪਾਂ ਉਹਦੇ ਇਨਗਰੀਡੀਐਂਟ ਜੋ ਲਿਖੇ, ਜੋ ਕੰਪੋਨੈਂਟਸ ਹੈ, ਉਹ ਚੰਗੀ ਤਰ੍ਹਾਂ ਪੜ੍ਹੀਏ। ਅਤੇ ਦੂਜੀ ਗੱਲ, ਜੋ ਪੇਸ਼ੈਂਟਸ ਨੇ ਆਲਰੇਡੀ ਜਿਨ੍ਹਾਂ ਨੂੰ ਕਿਡਨੀ ਦੀ ਦਿੱਕਤ ਹੈਗੀ ਹੈ, ਜਿਨ੍ਹਾਂ ਨੂੰ ਹਾਈਪਰਟੈਂਸ਼ਨ ਹੈ, ਡਾਇਬਟੀਜ਼ ਹੈ, ਉਹ ਥੋੜ੍ਹਾ ਜਿਹਾ ਸਪੈਸ਼ਲੀ ਧਿਆਨ ਰੱਖੀਏ ਅਤੇ ਕੋਈ ਵੀ ਅਜਿਹੀ ਚੀਜ਼ ਬਿਨਾਂ ਡਾਕਟਰੀ ਪ੍ਰਿਸਕ੍ਰਿਪਸ਼ਨ ਦੇ ਜਾਂ ਬਿਨਾਂ ਡਾਕਟਰੀ ਸਲਾਹ ਦੇ ਨਾ ਯੂਜ਼ ਕਰੇ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਤੁਸੀਂ ਡਾਕਟਰ ਹੋ, ਤੁਹਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ, ਤੇ ਕਈ ਵਾਰ ਹੋਇਆ ਕਿ ਤੁਹਾਡੇ ਮਤਲਬ ਇੰਨੇ ਟਾਈਮ ਦੇ ਵਿੱਚ ਕੋਈ ਇੱਦਾਂ ਦਾ ਪੇਸ਼ੈਂਟ ਆਇਆ ਹੋਵੇ ਜਿਹਨੂੰ ਇੱਦਾਂ ਦੇ ਕੋਈ ਪ੍ਰੋਡਕਟ ਯੂਜ਼ ਕਰਨ ਦੇ ਨਾਲ ਐਲਰਜੀ ਹੋਈ ਹੋਵੇ ਜਾਂ ਪ੍ਰੋਡਕਟ ਕਰਨ ਦੇ ਨਾਲ ਕੋਈ ਬਾਡੀ ਪਾਰਟ ਤੇ ਇਫੈਕਟ ਮਹਿਸੂਸ ਹੋਇਆ ਹੋਵੇ?
ਥੈਂਕਫੁਲੀ ਅਜੇ ਤੱਕ ਸਾਡੇ ਕੋਲ ਇਹੋ ਜਿਹਾ ਕੋਈ ਪੇਸ਼ੈਂਟ ਨਹੀਂ ਆਇਆ ਜਿਸਨੇ ਹੇਅਰ ਸਟ੍ਰੇਟਨਿੰਗ ਕਰਾਈ ਹੋਏ ਤਾਂ ਉਹਨੂੰ ਕਿਡਨੀ ਅਫੈਕਟ ਹੋ ਗਈ ਹੋਵੇ ਜਾਂ ਕੋਈ ਕਰੀਮ ਵਗੈਰਾ ਯੂਜ਼ ਕਰਕੇ ਕਿਡਨੀ ਨੂੰ ਅਸਰ ਹੋਇਆ। ਹਾਂ, ਸਾਡੇ ਕੋਲ ਉਹ ਪੇਸ਼ੈਂਟਸ ਬਹੁਤ ਆਉਂਦੇ ਨੇ ਜੋ ਹੈਲਥ ਸਪਲੀਮੈਂਟਸ ਲੈਂਦੇ ਨੇ, ਪ੍ਰੋਟੀਨ ਸਪਲੀਮੈਂਟਸ ਲੈਂਦੇ ਨੇ ਅਤੇ ਕਿਸੇ ਵੀ ਕਾਰਨ ਨਾਲ ਉਹਨਾਂ ਦੀ ਕਿਡਨੀ Damage ਹੋ ਜਾਂਦੀ ਹੈ।
ਠੀਕ ਹੈ। ਤੇ ਇਸ ਤੋਂ ਇਲਾਵਾ ਅਸੀਂ ਅੱਜ ਕੱਲ੍ਹ ਬਹੁਤ ਜ਼ਿਆਦਾ ਸਟ੍ਰੈਸ ਦਾ ਟਾਈਮ ਹੈਗਾ, ਆਪਾਂ ਬਹੁਤ ਸਾਰੀਆਂ ਚੀਜ਼ਾਂ ਖਾ ਰਹੇ ਹਾਂ, ਸਾਡੇ ਬਾਡੀ ਪਾਰਟਸ ਤੇ ਬਹੁਤ ਜ਼ਿਆਦਾ ਇਫੈਕਟ ਹੁੰਦਾ, ਅਸੀਂ ਆਪਣੀ ਕਿਡਨੀ ਨੂੰ ਕਿਵੇਂ ਹੈਲਦੀ ਰੱਖ ਸਕਦੇ ਹਾਂ?
ਮੈਮ, ਮੈਂ ਮੋਟੀ ਮੋਟੀ ਤਿੰਨ ਗੱਲਾਂ ਕਵਾਂਗਾ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਬੈਲੈਂਸਡ ਆਹਾਰ ਲਈਏ, ਠੀਕ ਹੈ, ਜਿਹਦੇ 'ਚ ਪ੍ਰੋਟੀਨ ਦੀ ਮਾਤਰਾ ਅੱਛੀ ਹੋਏ, ਮਿਨਰਲਸ ਦੀ ਮਾਤਰਾ ਅੱਛੀ ਹੋਏ, ਫਾਈਬਰ ਦੀ ਮਾਤਰਾ ਅੱਛੀ ਹੋਏ, ਪਹਿਲੀ ਗੱਲ। ਦੂਜੀ ਗੱਲ, ਤੁਸੀਂ ਹਾਈਡਰੇਟਡ ਰਹੋ ਜਿਹਨਾਂ, ਕਿਉਂਕਿ ਅੱਗੇ ਵੀ ਗਰਮੀ ਆ ਰਹੀ ਹੈ, ਆਪਾਂ ਪਾਣੀ ਵਗੈਰਾ ਚੰਗੀ ਤਰ੍ਹਾਂ ਪੀਏ। ਅਤੇ ਤੀਜੀ ਗੱਲ, ਜਿਵੇਂ ਪਹਿਲਾਂ ਤੁਹਾਨੂੰ ਮੈਂਸ਼ਨ ਕੀਤਾ ਕਿ ਜੇ ਆਪਾਂ ਕੋਈ ਵੀ ਸਪਲੀਮੈਂਟ ਲੈਂਦੇ ਹਾਂ, ਕੁਛ ਵੀ ਲੈਂਦੇ ਹਾਂ, ਤਾਂ ਪਲੀਜ਼ ਉਹਨੂੰ ਧਿਆਨ ਨਾਲ ਦੁਬਾਰਾ ਵੇਖ ਕੇ ਅੱਛੀ ਕੰਪਨੀ ਦਾ ਵਧੀਆ ਪ੍ਰੋਡਕਟ ਯੂਜ਼ ਕਰੋ।
ਤਾਂ ਇਹ ਸੀ ਸਾਡੇ ਨਾਲ ਕਿਡਨੀ ਸਪੈਸ਼ਲਿਸਟ ਡਾਕਟਰ ਅੰਕੁਰ ਚੌਧਰੀ ਜੀ, ਜਿਹਦੇ ਨਾਲ ਵੱਲੋਂ ਦੱਸਿਆ ਗਿਆ ਕਿ ਕਿਵੇਂ Keratin ਦੇ ਨਾਲ ਕਿਡਨੀ ਤੇ ਇਨਫੈਕਟ ਪੈਂਦਾ, ਕਿਡਨੀ ਇਫੈਕਟਡ ਹੋ ਸਕਦੀ ਹੈ। ਤਾਂ ਇਸ ਤਰੀਕੇ ਦੀ ਹੋਰ ਖਬਰਾਂ ਦੇ ਲਈ ਜੁੜੇ ਰਹੋ PTC News ਦੇ ਨਾਲ। ਕੈਮਰਾਮੈਨ ਸਿਕੰਦਰ ਦੇ ਨਾਲ ਦੀਪਾਂਸ਼ੂ, ਮੋਹਾਲੀ।